ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ। ਕੱਲ੍ਹ ਆਪਾਂ ਇਹ ਸਰਬਣ ਕਰ ਰਹੇ ਸੀ ਕਿ ਗੁਰੂ ਜੀ ਨੇ ਬਰਛੇ ਦੇ ਨਾਲ ਚਸ਼ਮਾ ਚਲਾਇਆ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਜਿੰਨਾ ਬਰਛਾ ਧਸਾਇਆ ਸੀ, ਉਸ ਟੱਕ ਤੋਂ ਹੁਣ ਜਲ ਦਾ ਨਾਲਾ ਫੁੱਟ ਕੇ ਵਹਿ ਤੁਰਿਆ। ਮਾਮਾ ਕਿਰਪਾਲ ਚੰਦ ਜੀ ਨੇ ਗੱਲ ਕਹੀ, ਗੁਰੂ ਜੀ ਸੁਣੋ, ਜਲ ਦੀਆਂ ਦੋ ਧਾਰਾਵਾਂ ਚੱਲ ਪਈਆਂ ਹਨ। ਆਪ ਇੱਥੇ ਤਰਵੈਣੀ ਬਣਾ ਦੇਵੋ, ਭਾਵ ਜਲ ਦੀ ਇੱਕ ਧਾਰਾ ਹੋਰ ਉਤਪੰਨ ਕਰ ਦੇਵੋ, ਤਾਂ ਕਿ ਬਾਅਦ ਵਾਲੀ ਸੰਗਤ ਇੱਥੇ ਤਰਵੈਣੀ ਦੇ ਦਰਸ਼ਨ ਕਰੇ। ਸੈਂਕੜੇ ਸਾਲਾਂ ਤੱਕ ਇਹ ਤਰਵੈਣੀ ਇੱਕ ਚਿੰਨ੍ਹ ਬਣ ਕੇ ਤੁਹਾਡੇ ਬਲ ਤਾਕਤ ਦੀ ਗਵਾਹੀ ਰਹੇਗੀ। ਸਭ ਲੋਕ ਜਾਣਿਆ ਕਰਨਗੇ ਕਿ ਇਸ ਸਥਾਨ ਤੇ ਗੁਰੂ ਜੀ ਦਾ ਵਿਆਹ ਹੋਇਆ ਸੀ। ਇਸ ਸਥਾਨ ਦੀ ਬਹੁਤ ਵਡਿਆਈ ਪ੍ਰਸਿੱਧ ਫੈਲ ਜਾਵੇਗੀ। ਇਹ ਸੁਣ ਕੇ ਸ੍ਰੀ ਕਲਗੀਧਰ ਜੀ ਨੇ ਹੱਥ ਉੱਚਾ ਕਰਕੇ ਫਿਰ ਤੀਜੀ ਵਾਰ ਬਰਛੇ ਨਾਲ ਧਰਤੀ ਤੇ ਵਾਰ ਕੀਤਾ ਅਤੇ ਫਿਰ ਉਸ ਨੂੰ ਬਹੁਤ ਤਾਕਤ ਅਤੇ ਜ਼ੋਰ ਨਾਲ ਬਾਹਰ ਕੱਢਿਆ। ਇਸ ਤਰ੍ਹਾਂ ਤਿੰਨ ਥਾਵਾਂ ਤੋਂ ਸ੍ਰੇਸ਼ਟ ਜਲ ਵਹਿਣ ਲੱਗਾ। ਸੰਗਤ ਦੇ ਅਨੇਕ ਲੋਕ ਇਹ ਵੇਖ ਕੇ ਵਾਰ-ਵਾਰ ਮਨੋਂ ਕੁਰਬਾਨ ਹੋ ਜਾਂਦੇ ਸਨ। ਗੁਰੂ ਜੀ ਦੀ ਮਹਿਮਾ ਇਸ ਤਰ੍ਹਾਂ ਫੈਲ ਰਹੀ ਸੀ ਜਿਵੇਂ ਮਾਲਤੀ ਦੇ ਬਹੁਤ ਸਾਰੇ ਫੁੱਲਾਂ ਦੀ ਫੁਲਵਾੜੀ ਖਿੜੀ ਹੋਵੇ। ਗੁਰੂ ਜੀ ਨੇ ਆਪਣੇ ਸ੍ਰੇਸ਼ਟ ਮੁਖ ਤੋਂ ਫਰਮਾਇਆ, ਹੇ ਧੋਬੀ, ਜਦ ਤੱਕ ਅਸੀਂ ਇਸ ਸਥਾਨ ਤੇ ਰਹਾਂਗੇ, ਤਦ ਤੱਕ ਸਾਡੇ ਸਾਰੇ ਕੱਪੜੇ ਲੈ ਕੇ ਚੰਗੀ ਤਰ੍ਹਾਂ ਧੋਵੋ। ਧੋਬੀ ਨੇ ਆਪਣੇ ਮੁਖ ਤੋਂ ਧੰਨ ਗੁਰੂ ਕਹਿ ਕੇ ਸਿਰ ਤੇ ਕੱਪੜਿਆਂ ਦੀ ਗਠੜੀ ਰੱਖੀ ਸੀ, ਉਹ ਉਤਾਰ ਦਿੱਤੀ। ਧੋਬੀ ਬੜੇ ਪਿਆਰ ਨਾਲ ਕੱਪੜੇ ਧੋਣ ਲੱਗਾ। ਉਹ ਦਸਤਾਰਾਂ ਅਤੇ ਹੋਰ ਕੱਪੜਿਆਂ ਆਦਿ ਦੀ ਵੀ ਮੈਲ ਦੂਰ ਕਰਦਾ। ਗੁਰੂ ਜੀ ਆਪ ਘੋੜੇ ਨੂੰ ਤੇਜ਼ ਕੁਦਾਉਂਦੇ ਹੋਏ ਬਹੁਤ ਦੂਰ ਤੱਕ ਜਾ ਕੇ ਫਿਰ ਵਾਪਸ ਆ ਗਏ। ਸ੍ਰੇਸ਼ਟ ਗੁਰੂ ਜੀ ਦੇ ਇਸ ਕੰਮ ਦੀ ਖ਼ਬਰ ਸਾਰੇ ਪਾਸੇ ਹੋ ਗਈ। ਉਹਨਾਂ ਨੇ ਜਲ ਦਾ ਨਵਾਂ ਨਾਲਾ ਚਲਾ ਦਿੱਤਾ ਹੈ। ਤਿੰਨ ਵਾਰੀ ਬਰਛਾ ਜ਼ਮੀਨ ਵਿੱਚ ਮਾਰਨ ਤੇ ਤਿੰਨ ਧਾਰਾਵਾਂ ਚੱਲੀਆਂ ਹਨ। ਇਹ ਸੁਣ ਕੇ ਸਾਰੇ ਇਸਤਰੀਆਂ ਪੁਰਸ਼ ਹੈਰਾਨ ਹੋ ਗਏ ਅਤੇ ਗਿਆਨ ਦੇ ਭੰਡਾਰ ਗੁਰੂ ਜੀ ਬਾਰੇ ਗੱਲਾਂ ਕਰਦੇ ਹੋਏ ਅਨੇਕ ਲੋਕ ਦੇਖਣ ਜਾਂਦੇ।
ਕੋਈ ਉਸ ਚਸ਼ਮੇ 'ਤੇ ਇਸ਼ਨਾਨ ਕਰਦਾ, ਕੋਈ ਪਾਣੀ ਪੀਂਦਾ। ਬਹੁਤੇ ਲੋਕ ਵੇਖ ਕੇ ਕਹਿੰਦੇ, ਗੁਰੂ ਜੀ ਬਹੁਤ ਬਲਵਾਨ ਅਤੇ ਤਾਕਤਵਰ ਹਨ। ਪੂਰਨ ਗੁਰੂ ਜੀ ਦਾ ਨਾਂ ਤੇ ਦਿਆਲ ਹੁੰਦੇ ਹਨ ਦੀ ਨਾਂ ਤੇ ਦਿਆਲ ਹੁੰਦੇ ਹਨ, ਜਿਨ੍ਹਾਂ ਦੇ ਯੁੱਧ ਕਰਦਿਆਂ ਰਾਵਣ ਨੂੰ ਮਾਰਿਆ ਅਤੇ ਜਿਨ੍ਹਾਂ ਨੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਆਪ ਨੇ ਨਰਸਿੰਘ ਦਾ ਰੂਪ ਧਾਰ ਕੇ ਹਰਨਾਕਸ਼ ਦੈਂਤ ਨੂੰ ਮਾਰ ਦਿੱਤਾ। ਇਹਨਾਂ ਦੀ ਤਾਕਤ ਬਲ ਦਾ ਕੀ ਪੈਮਾਨਾ ਗਿਣਤੀ ਮਿਣਤੀ ਹੈ। ਭਗਵਾਨ ਸਰੂਪ ਤਿੰਨਾਂ ਲੋਕਾਂ ਦੇ ਪਤੀ ਹਨ। ਇੱਕ ਆਉਂਦਾ ਹੈ, ਇੱਕ ਦੌੜਦਾ ਜਾਂਦਾ ਹੈ ਅਤੇ ਕੋਈ ਗੁਰੂ ਜੀ ਦੀ ਪਵਿੱਤਰ ਕੀਰਤੀ ਵਡਿਆਈ ਗਾਉਂਦਾ ਹੈ। ਗੁਰੂ ਜੀ ਨੇ ਸੰਗਤ ਨੂੰ ਪ੍ਰਸੰਨ ਕਰਨ ਦੇ ਲਈ ਕਈ ਦਿਨ ਉੱਥੇ ਹੀ ਟਿਕਾਣਾ ਕੀਤਾ। ਉੱਥੇ ਕੌਤਕ ਰੰਗ ਤਮਾਸ਼ੇ ਹੁੰਦੇ, ਜਿਨ੍ਹਾਂ ਨੂੰ ਸਾਰੇ ਲੋਕ ਵੇਖਦੇ ਅਤੇ ਗੁਰੂ ਜੀ ਦੇ ਗੁਣ ਗਾ ਕੇ ਪ੍ਰਸੰਨ ਹੁੰਦੇ ਸਨ। ਬਾਜ਼ਾਰ ਵਿੱਚ ਹਜ਼ਾਰਾਂ ਲੋਕਾਂ ਦੀ ਭੀੜ ਹੁੰਦੀ ਅਤੇ ਕਮਾਈ ਕਰਨ ਲਈ ਵਪਾਰ ਹੁੰਦਾ। ਉੱਥੇ ਕਈ ਤਰ੍ਹਾਂ ਦਾ ਪ੍ਰਕਾਰ ਦਾ ਭੋਜਨ ਤਿਆਰ ਹੁੰਦਾ, ਜੋ ਉਹ ਪਿਆਰ ਦੇ ਨਾਲ ਤਿਆਰ ਕਰਦੇ ਅਤੇ ਸਾਰਿਆਂ ਨੂੰ ਛਕਾ ਕੇ ਆਨੰਦਿਤ ਕਰ ਦਿੰਦੇ। ਕਈ ਮਸੰਦ ਗੁਰੂ ਜੀ ਨੂੰ ਨਮਸਕਾਰ ਕਰਨ ਵਾਸਤੇ ਸੰਗਤਾਂ ਨੂੰ ਪ੍ਰੇਰ ਕੇ ਆਪਣੇ ਨਿਵਾਸ 'ਤੇ ਲਿਆਉਂਦੇ। ਉਹ ਦੋਸ਼ਾਂ ਦੇ ਨਾਸ਼ ਕਰਤਾ ਸ੍ਰੇਸ਼ਟ ਗੁਰੂ ਜੀ ਦੇ ਹੱਥ ਜੋੜ ਕੇ ਦਰਸ਼ਨ ਕਰਦੇ ਅਤੇ ਉਹਨਾਂ ਨੂੰ ਭੇਟਾਵਾਂ ਅਰਪਣ ਕਰਦੇ ਹੋਏ ਸੋਚਦੇ ਕਿ ਫਿਰ ਐਸਾ ਸਮਾਂ ਨਹੀਂ ਮਿਲੇਗਾ, ਦੋਵਾਂ ਲੋਕਾਂ ਦਾ ਵੱਡਾ ਲਾਭ ਪ੍ਰਾਪਤ ਹੋ ਰਿਹਾ ਹੈ। ਕਵੀ ਜੀ ਕਹਿੰਦੇ ਹਨ, ਮੈਂ ਕਿੱਥੋਂ ਤੱਕ ਕਹਾਂ, ਜਿਸ ਤਰ੍ਹਾਂ ਦਾ ਗੁਰੂ ਦੇ ਲਾਹੌਰ ਵਿੱਚ ਵਿਆਹ ਦਾ ਉਤਸ਼ਾਹ ਸੀ। ਜਿਹੜੇ ਉੱਥੇ ਮੇਲ ਦੇ ਰੂਪ ਵਿੱਚ ਪਹੁੰਚੇ ਸਨ, ਉਹਨਾਂ ਲੋਕਾਂ ਨੇ ਆਪਣਾ ਜੀਵਨ ਸਫਲਾ ਕਰ ਲਿਆ ਸੀ। ਬਰਛੇ ਦੀ ਨੋਕ ਮਾਰ ਕੇ ਜਿੱਥੇ ਪਾਣੀ ਬਾਹਰ ਕੱਢਿਆ ਸੀ, ਉਸ ਨਿਸ਼ਾਨ ਵਾਲੇ ਸਥਾਨ 'ਤੇ ਅੱਜ ਤੱਕ ਵੀ ਜਲ ਦੀ ਕੁਝ ਥੋੜ੍ਹੀ ਧਾਰ ਚੱਲਦੀ ਦਿਸਦੀ ਹੈ। ਗੁਰੂ ਜੀ ਨੇ ਸ੍ਰੇਸ਼ਟ ਮੁਖ ਤੋਂ ਫਰਮਾਇਆ, ਹੁਣ ਸਾਨੂੰ ਇੱਥੋਂ ਵਿਦਾ ਕਰ ਦੇਵੋ। ਜਦ ਮਸੰਦ ਨੇ ਜਾ ਕੇ ਕਿਹਾ ਤਾਂ ਉਦੋਂ ਹੀ ਸਾਰਿਆਂ ਤਰੀਕਿਆਂ ਨਾਲ ਤਿਆਰੀ ਕਰ ਦਿੱਤੀ ਗਈ। ਜਦ ਗੁਰੂ ਜੀ ਦੇ ਸਹੁਰਿਆਂ ਨੇ ਗੁਰੂ ਜੀ ਦੇ ਜਾਣ ਦਾ ਇਰਾਦਾ ਜਾਣਿਆ ਤਾਂ ਸਾਰਾ ਦਾਜ ਲਿਆ ਕੇ ਰੱਖ ਦਿੱਤਾ। ਆਪ ਮਿਲੇ ਅਤੇ ਮਿਲ ਬੈਠ ਕੇ ਗੱਲ ਕਹੀ। ਵਾਹਿਗੁਰੂ। ਬਾਕੀ ਕੱਲ੍ਹ ਨੂੰ ਸਰਬਣ ਕਰਾਂਗੇ ਜੀ।